ਹਰਦਿਆਲ ਸਿੰਘ ਸੋਹੀ ਜੀ।
ਮਟੌਰੀਆ ਸਾਹਿਬ, ਮੈਂ ਇੱਕ ਥੋੜੀ ਜਿਹੀ ਬੇ- ਇੱਕ ਸੂਈ ਸਾਹਿਬ ਇੱਕ।
ਸਤਿਕਾਰਯੋਗ ਲੇਖਕ, ਸਾਹਿਤਕਾਰ, ਗੀਤਕਾਰ ਦੋਸਤੋ, ਤੇ ਅੱਜ ਇਹ ਆਜ਼ਾਦੀ ਦਿਵਸ ਦੇ ਨਾਲ ਸੰਬੰਧਿਤ ਪ੍ਰੋਗਰਾਮ ਹੈ ਜਿਹੜਾ ਕਰਵਾਇਆ ਗਿਆ ਜਾਂ ਕਰਵਾਇਆ ਜਾ ਰਿਹਾ ਹੈ। ਤੇ ਡਾਕਟਰ ਸ਼ਿੰਦਰਪਾਲ ਹੋਰਾਂ ਦਾ ਅ, ਦੋ ਦਿਨ ਪਹਿਲਾਂ ਮੈਨੂੰ ਫੋਨ ਆਇਆ ਸੀ, ਕਹਿੰਦੇ ਵੀ ਇਸ ਤਰ੍ਹਾਂ ਅਸੀਂ ਇੱਕ ਪ੍ਰੋਗਰਾਮ ਰੱਖਿਆ ਹੈ ਗੀਤਕਾਰੀ ਦੇ ਸਿਲਸਿਲੇ ਦੇ ਵਿੱਚ, ਸਾਹਿਤਕ ਗੀਤਕਾਰ, ਤੇ ਤੁਸੀਂ ਆਉਣਾ ਹੈ। ਤੇ ਮੈਂ ਕਿਹਾ ਸੀ ਮੈਂ ਬਤੌਰ ਸਰੋਤਾ ਜ਼ਰੂਰ ਤੁਹਾਡੇ ਕੋਲ ਪਹੁੰਚ ਸਕਦਾ। ਤੇ ਉਹ ਕਹਿੰਦੇ ਵੀ ਬੱਖਰ ਸਾਹਿਬ ਆਉਣਗੇ ਤੇ ਉਹਨਾਂ ਦੇ ਨਾਲ ਤੁਸੀਂ ਆ ਜਾਓ। ਤੇ ਪਰ ਇਹ ਜਿਹੜਾ ਇੱਥੇ ਬੈਠਣ ਵਾਲਾ ਕੰਮ ਸੀ ਨਾ, ਉਹ ਮੇਰੇ ਵੱਸ ਦੇ ਗੱਲ ਨਹੀਂ ਹੈ, ਕਿਉਂਕਿ ਮੈਂ ਨਹੀਂ ਕਦੇ ਇਸ ਤਰ੍ਹਾਂ ਦੇ ਪ੍ਰੋਗਰਾਮ 'ਚ ਬੈਠਿਆ, ਪ੍ਰਧਾਨਗੀ ਮੰਡਲ ਜਾਂ ਹੋਰ 'ਚ। ਅਸੀਂ ਤਾਂ ਸਰੋਤਿਆਂ 'ਚ ਹੀ ਬੈਠ ਕੇ ਅ, ਸਹੀ ਅ, ਰਹਿੰਦੇ ਹਾਂ। ਸੋ ਅੱਜ ਦਾ ਜਿਹੜਾ ਵਿਸ਼ਾ, ਗੱਲ ਆਪਾਂ ਇਸ 'ਤੇ ਅ, ਕਰਦੇ ਹਾਂ। ਡਾਕਟਰ ਸ਼ਿੰਦਰਪਾਲ ਜੀ ਨੇ ਗੀਤਕਾਰੀ ਦੇ ਸਿਲਸਿਲੇ ਦੇ ਵਿੱਚ ਆਪਣਾ ਇਹ ਪੇਪਰ ਜਿਹੜਾ ਪੜ੍ਹਿਆ, ਉਹ ਇੱਕ ਰਾਹ ਖੋਲ੍ਹਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਹੁਣ ਤੱਕ ਗੀਤਕਾਰਾਂ ਦਾ ਕੋਈ ਮੁੱਲ ਜਿਹੜਾ ਉਹ ਨਹੀਂ ਪਿਆ, ਉਹਨਾਂ ਨੂੰ ਸਿਰਫ ਗਾਇਕਾਂ ਨੇ ਹੀ ਕੈਸ਼ ਕੀਤਾ। ਤੇ ਇਸ ਲਈ ਇਹ ਜ਼ਰੂਰੀ ਬਣਦਾ ਹੈ, ਕਿਉਂਕਿ ਜਿੰਨੇ ਗੀਤਕਾਰ ਸਾਡੇ ਹੋਏ ਨੇ, ਇਹ ਇੱਕ ਅਥਾਹ ਸਮੁੰਦਰ ਦੀ ਤਰ੍ਹਾਂ ਹੈ, ਅਣਗਿਣਤ ਨੇ। ਜਦੋਂ ਅਸੀਂ ਸਹੀ ਗਿਣਤੀ ਕਰਦੇ ਹਾਂ ਨਾ, ਫਿਰ ਗਿਣੇ ਨਹੀਂ ਜਾਂਦੇ ਹੈਗੇ। ਤੇ ਸ਼ਿੰਦਰਪਾਲ ਜੀ ਨੇ ਥੋੜ੍ਹਾ ਜਿਹਾ ਸੰਖੇਪ ਦੇ ਵਿੱਚ ਉਹਨਾਂ ਨੂੰ ਇੱਥੇ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਪਰ ਉਸ ਦੇ ਵਿੱਚ ਮੈਂ ਦੋ ਤਿੰਨ ਗੱਲਾਂ ਥੋੜ੍ਹੀਆਂ ਜਿਹੀਆਂ ਅ, ਇਹਦੇ ਵਿੱਚ ਐਡ ਹੋਰ ਕਰਨੀ ਚਾਹੁੰਦਾ, ਕਿਉਂਕਿ ਅਜੇ ਇਹ ਚੱਲਣਾ ਕੰਮ। ਕਿਉਂਕਿ ਅਸਲ ਦੇ ਵਿੱਚ ਨੰਦ ਲਾਲ ਨੂਰਪੁਰੀ ਤੋਂ ਪਹਿਲਾਂ ਵੀ ਤੇ ਨੰਦ ਅ, ਲਾਲ ਨੂਰਪੁਰੀ ਦੇ ਬਰਾਬਰ ਵੀ ਸਾਡੇ ਇੱਕ ਬਹੁਤ ਵੱਡੇ ਅ, ਗੀਤਕਾਰ ਗੁਰਦੇਵ ਸਿੰਘ ਮਾਨ,
ਮਾਨ।
ਤੇ ਮਾਨ ਸਾਹਿਬ ਦੇ ਉਹ ਗੀਤ ਨੇ ਜਿਨ੍ਹਾਂ ਦਾ ਬਹੁਤੀ ਵਾਰੀ ਇਹ ਆਮ ਭੁਲੇਖਾ ਪੈ ਜਾਂਦਾ ਹੈ ਕਿ ਬਾਬੂ ਸਿੰਘ ਮਾਨ ਦੇ ਨੇ। ਤੇ ਇਹ ਵੀ ਆਪਸ ਦੇ ਵਿੱਚ ਵੀ ਹੋਇਆ ਸੀ, ਕਿਉਂਕਿ ਬਾਬੂ ਸਿੰਘ ਮਾਨ ਬੜੀ ਬਾਅਦ ਚ ਆਏ ਨੇ, ਤੇ ਉਹਨਾਂ ਨੇ ਕਿਹਾ ਸੀ ਵੀ ਮੈਂ ਮਾਨ ਜੇ ਨਾਲ ਲਿਖਣ ਲੱਗਾ, ਤੇ ਉਹ ਕਹਿੰਦੇ ਵੀ ਮਾਨ ਮੇਰਾ ਤਾਂ ਚੱਲ ਹੀ ਰਿਹਾ, ਫਿਰ ਹੋਰ ਭੁਲੇਖਾ ਪਊਗਾ। ਤੇ ਉਹ ਨਾਲ ਮਰਾੜਾਂ ਵਾਲਾ ਪੱਕਾ ਕਰਤਾ। ਉਹ ਉਹ ਹਰ ਇੱਕ ਗੀਤ ਦੇ ਵਿੱਚ ਜਿੱਥੇ ਮਰਾੜਾਂ ਵਾਲਾ ਹੈ, ਉਹ ਬਾਬੂ ਸਿੰਘ ਮਾਨ ਦਾ ਗੀਤ ਹੈ, ਤੇ ਜਿਹੜਾ ਕੱਲਾ ਮਾਨ ਹੈ ਉਹ ਗੁਰਦੇਵ ਸਿੰਘ ਮਾਨ ਦਾ ਗੀਤ ਹੈ। ਸੋ ਇੱਕ ਦੂਸਰੇ ਸਾਡੇ ਹੋਰ ਬਹੁਤ ਵੱਡੇ ਗੀਤਕਾਰ ਇੰਦਰਜੀਤ ਹਸਨਪੁਰੀ, ਗੁਰਦੇਵ ਸਿੰਘ ਮਾਨ, ਇੰਦਰਜੀਤ ਹਸਨਪੁਰੀ। ਤੇ ਇੱਕ ਹੋਰ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਾਂ, ਦਲੀਪ ਸਿੰਘ ਦੀਪ, ਗਾਇਕ ਵੀ ਤੇ ਗੀਤਕਾਰ ਵੀ। ਕਿੱਥੇ ਚੱਲੀ ਆਂ ਸਰ੍ਹੋਂ ਦਾ ਫੁੱਲ ਬਣ ਕੇ, ਕੁੜੀਏ ਬਦਾਮੀ ਰੰਗੀਏ, ਮੇਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ, ਕੁੜੀਆਂ ਨੂੰ ਪੁੱਛਦੀ ਫਿਰੇ। ਇੱਥੋਂ ਉਹਨਾਂ ਦੀ ਸ਼ੁਰੂਆਤ, ਛੇ ਕਿਤਾਬਾਂ ਉਹਨਾਂ ਦੀਆਂ ਗੀਤਾਂ ਦੀਆਂ ਨੇ। ਤੇ ਸਾਜਨ ਰਾਏਕੋਟੀ, ਸਾਜਨ ਰਾਏਕੋਟੀ ਉਹ ਵੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ। ਉਹਨਾਂ ਦਾ ਆਪਣਾ ਵੱਡਾ ਨਾਂ ਰਿਹਾ ਗੀਤਕਾਰੀ ਦੇ ਖੇਤਰ ਦੇ ਵਿੱਚ। ਉਹਨਾਂ ਦੀਆਂ ਵੀ ਛੇ ਸੱਤ ਕਿਤਾਬਾਂ ਨੇ ਜਿਹੜੀਆਂ ਉਹ ਗੀਤਾਂ ਦੇ ਉੱਤੇ ਛਪੀਆਂ ਹੋਈਆਂ ਨੇ। ਦੀਦਾਰ ਸੰਧੂ, ਉਹਨਾਂ ਦੀਆਂ ਵੀ ਇਸੇ ਤਰ੍ਹਾਂ ਹੈ। ਇਹ ਮਤਲਬ ਜਿਹੜਾ ਹੈਗਾ ਨਾ ਬੜਾ ਵੱਡਾ ਕੰਮ ਹੈ, ਸਮੁੰਦਰ ਹੈ ਇਹ, ਤੇ ਇਹਦੇ ਵਿੱਚ ਜਿਵੇਂ ਜਿਵੇਂ ਅਸੀਂ ਅੱਗੇ ਜਾਈ ਜਾਵਾਂਗੇ ਹੋਰ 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 ਡੂੰਘੇ ਜਾਈ। ਤੇ ਦੂਸਰੀ ਗੱਲ ਜਿਹੜੀ ਇਸ ਸੰਬੰਧ 'ਚ ਕਰਨ ਵਾਲੀ ਹੈ ਉਹ ਹੈ ਵੀ ਗਾਇਕੀ ਤੇ ਗੀਤਕਾਰੀ, ਕਿਉਂਕਿ ਗੀਤ ਹੈ ਜਿਹੜਾ ਉਹ ਰਚਿਆ ਹੀ ਗਾਉਣ ਲਈ ਜਾਂਦਾ। ਜੇ ਉਹ ਨਹੀਂ ਗਾਇਆ ਜਾਂਦਾ ਤਾਂ ਉਹ ਗੀਤ ਨਹੀਂ ਅਸੀਂ ਮਤਲਬ ਕਵਿਤਾ ਦੀ ਕੋਈ ਵਿਧਾ ਮੰਨ ਸਕਦੇ ਹਾਂ। ਤੇ ਜਦੋਂ ਗਾਇਕ ਉਸ ਨੂੰ ਗਾ ਦਿੰਦਾ, ਉਹਦੇ 'ਚ ਉਹ ਰੂਹ ਭਰੀ ਜਾਂਦੀ। ਪਹਿਲਾਂ ਤਾਂ ਉਹ ਕਲਬੂਤ ਹੈ ਸਿਰਫ, ਤੇ ਰੂਹ ਉਹਦੇ 'ਚ ਗਾਉਣ ਦੇ ਨਾਲ ਹੀ ਭਰੀ ਜਾਂਦੀ ਹੈ। ਸੋ ਜਦੋਂ ਦੀ ਸਾਡੇ ਕੋਲ ਰਿਕਾਰਡਿੰਗ ਗਾਇਕੀ ਹੈ, ਉਦੋਂ ਤੋਂ ਹੀ ਸਾਨੂੰ ਪਤਾ ਲੱਗ ਸਕਦਾ ਹੈ ਬਈ ਕਿਹੜੇ ਗੀਤਕਾਰ ਆਏ ਨੇ ਤੇ ਜਿਨ੍ਹਾਂ ਦੇ ਗੀਤਾਂ ਨੂੰ ਗਾਇਕਾਂ ਨੇ ਆਪਣੀ ਆਵਾਜ਼ ਦਿੱਤੀ। ਹੁਣ ਸਾਡੇ ਕੋਲੇ ਗਾਇਕੀ ਦੀ ਰਿਕਾਰਡਿੰਗ ਹੈ ਜਿਹੜੀ ਉਹ ਉੱਨੀ ਸੌ ਦੋ ਤੋਂ ਸ਼ੁਰੂਆਤ ਹੋ ਜਾਂਦੀ। ਬੇਸ਼ੱਕ ਬਾਹਰਲੀਆਂ ਯੂਰਪੀਅਨ ਕੰਟਰੀਆਂ ਦੇ ਵਿੱਚ ਉਹ ਪਹਿਲਾਂ ਸ਼ੁਰੂ ਹੋ ਗਈ ਸੀ, ਪਰ ਕਿਉਂਕਿ ਅੰਗਰੇਜ਼ਾਂ ਦਾ ਸਾਡੇ ਉੱਤੇ ਰਾਜ ਸੀ ਤੇ ਉਹਨਾਂ ਨੇ ਫਿਰ ਇਹਨੂੰ ਮੰਡੀ ਬਣਾਇਆ। ਬਣਾਇਆ ਤਾਂ ਉਹਨਾਂ ਨੇ ਆਪਣੇ ਲਈ ਸੀ, ਮੁਨਾਫੇ ਲਈ ਸੀ, ਪਰ ਉਹਦਾ ਸਾਨੂੰ ਫਾਇਦਾ ਇਹ ਹੋ ਗਿਆ ਵੀ ਸਾਡੀ ਰਿਕਾਰਡਿੰਗ ਹੋ ਗਈ। ਸਾਡੇ ਕੋਲ ਉਹ ਅੱਜ ਵੀ ਦਸਤਾਵੇਜ਼ ਨੇ ਜਿਹੜੇ ਉਹ ਮਿਲ ਸਕਦੇ ਨੇ, ਉਹ ਆਵਾਜ਼ਾਂ ਮਿਲ ਸਕਦੀਆਂ ਨੇ ਜਿਹੜੀਆਂ ਸਾਡੇ ਤੋਂ ਕਿੰਨੀ ਦੇਰ ਪਹਿਲਾਂ ਚਲੀਆਂ ਗਈਆਂ। ਤੇ ਸ਼ੁਰੂਆਤੀ ਦੌਰ ਦੇ ਵਿੱਚ ਇਹ ਹੋਇਆ ਵੀ ਉਹਨਾਂ ਦਾ ਇੱਕ ਐਕਸਪਰਟ ਸੀ ਜਿਹੜਾ, ਕੋਈ ਜ਼ਿਆਦਾ ਉਹ ਤਾਂ ਨਹੀਂ ਮਤਲਬ ਟਾਈਮ।
ਇਹ ਬੋਲ ਬੋਲ।
ਨਹੀਂ, ਉਹ ਪ੍ਰੋਫੈਸਰ ਅਵਤਾਰ ਸਿੰਘ ਆਏ ਪਿੱਛੋਂ ਅਜੀਤ ਦੇ ਸਪੋਰਟਰ ਨੇ।
ਅੱਛਾ ਅੱਛਾ।
ਹਾਂ, ਜ਼ਿਆਦਾ ਹੀ ਉਹ ਬੁਲਾਓ ਬੁਲਾਓ। ਖੁੱਲ੍ਹ ਕੇ ਬੋਲੋ।
ਤੇ ਉਹ ਵਿਲੀਅਮ ਫਰੈਡਰਿਕ ਗਿਆਸਬਰਗ ਸੀ ਐਕਸਪਰਟ ਜਿਹੜਾ ਉਹਨਾਂ ਨੇ ਭੇਜਿਆ ਇੰਜੀਨੀਅਰ, ਤੇ ਉਸ ਨੇ ਪੂਰੇ ਭਾਰਤ ਦੇ ਵਿੱਚ ਦੇਖਿਆ। ਉਹ ਗਿਆ ਪਹਿਲਾਂ ਵੀ ਇਹ ਕਿੱਥੋਂ ਮੈਨੂੰ ਮਿਲ ਸਕਦੀ ਹੈ ਸਾਰੀਆਂ ਆਵਾਜ਼ਾਂ। ਉਹ ਪਹਿਲਾਂ ਗਿਆ ਕੋਠਿਆਂ ਦੇ ਉੱਤੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਕੋਠਿਆਂ ਦੇ ਉੱਤੇ ਸੰਗੀਤ ਸੀ ਜਿਹੜਾ ਉਸ ਨੂੰ ਪੂਜਾ ਦੀ ਤਰ੍ਹਾਂ ਮੰਨਿਆ ਜਾਂਦਾ ਸੀ, ਤੇ ਉਹ ਬਾਈਆਂ ਸੀ ਜਿਹੜੀਆਂ ਜਾਂ ਉੱਥੇ ਦੇ ਮਿਊਜ਼ੀਸ਼ੀਅਨ ਸੀ ਜਿਹੜੇ, ਉਹ ਇਸੇ ਤਰ੍ਹਾਂ ਮਤਲਬ ਸੰਗੀਤ ਦੀ ਪੂਜਾ ਕਰਦੇ ਸੀ, ਕਰਨ ਵਾਲਾ ਕੰਮ। ਫਿਰ ਉਹ ਮਿਲਿਆ ਜਾ ਕੇ ਰਾਗੀਆਂ ਰਬਾਬੀਆਂ ਨੂੰ।
ਅਤੇ ਫਿਰ ਉਹਨਾਂ ਲੋਕ ਗਾਇਕਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਚੱਲਦੇ ਸੀ, ਢਾਡੀ ਸੀ ਜਾਂ ਦੂਸਰੇ ਹੋਰ ਗਾਇਕ ਸੀ, ਸੋ ਉਹਨਾਂ ਦੀ ਸਭ ਤੋਂ ਪਹਿਲੀਆਂ ਰਿਕਾਰਡਿੰਗਾਂ ਨੇ ਜਿਹੜੀਆਂ ਉਹ ਉਹਨਾਂ ਦੀਆਂ ਕੀਤੀਆਂ। ਉਹਨਾਂ ਨੇ ਉਹਨਾਂ ਨੂੰ ਲੈ ਕੇ ਜਾ ਕੇ ਕਿਸੇ ਦੀ ਕਲਕੱਤੇ, ਕਿਉਂਕਿ ਉਦੋਂ ਪਹਿਲਾਂ ਸਭ ਤੋਂ ਪਹਿਲਾਂ ਕਲਕੱਤੇ ਹੀ ਉਹਨਾਂ ਨੇ ਸ਼ੁਰੂ ਕੀਤਾ ਸੀ ਕੰਮ, ਅਤੇ ਉੱਥੇ ਲਿਜਾ ਲਿਜਾ ਕੇ ਉਹ ਰਿਕਾਰਡਿੰਗਾਂ ਨੇ ਜਿਹੜੀਆਂ ਜਾਂ ਰਿਕਾਰਡਿੰਗ ਇੱਥੋਂ ਕਰ ਲੈਂਦੇ ਸੀ ਅਤੇ ਉਸ ਤੋਂ ਬਾਅਦ ਅੱਗੇ ਭੇਜਦੇ ਸੀ। ਅਤੇ ਸ਼ੁਰੂਆਤੀ ਦੌਰ ਦੇ ਵਿੱਚ ਸਾਡਾ ਕੋਲ ਇਹ ਇਤਿਹਾਸ ਹੈ ਵੀ ਜਿਹੜੀ ਗੌਹਰ ਜਾਨ ਸੀ ਕਲਕੱਤੇ ਵਾਲੀ, ਸਭ ਤੋਂ ਪਹਿਲਾਂ ਉਸ ਦੀ ਆਵਾਜ਼ ਨੂੰ ਰਿਕਾਰਡ ਕੀਤਾ ਗਿਆ ਉੱਨੀ ਸੌ ਦੋ ਦੇ ਵਿੱਚ, ਅਤੇ ਉੱਨੀ ਸੌ ਤਿੰਨ ਦੇ ਵਿੱਚ ਉਹ ਜਰਮਨ ਤੋਂ ਤਵੇ ਬਣ ਕੇ ਆਏ। ਸਿੰਗਲ ਸਾਈਡ ਤਵਾ ਹੁੰਦਾ ਸੀ, ਇੱਕ ਪਾਸੇ ਹੀ ਉਹਦਾ ਤਵਾ, ਮਤਲਬ ਉਹ ਕਾਲੇ ਰੰਗ ਦਾ, ਤੁਹਾਡੇ ਵਿੱਚੋਂ ਸਾਰਿਆਂ ਨੇ ਦੇਖੇ ਹੋਣਗੇ ਉਹ ਤਵੇ ਬਹੁਤਿਆਂ ਨੇ, ਨਵੀਂ ਪੀੜ੍ਹੀ ਨੇ ਤਾਂ ਚਲੋ ਘੱਟ ਦੇਖੇ ਨੇ। ਅਤੇ ਇਸ ਕਰਕੇ ਉਹ ਤੋਂ ਬਾਅਦ ਫਿਰ ਜਰਮਨੀ ਤੋਂ ਬਾਅਦ ਕਲਕੱਤੇ ਉਹਨਾਂ ਨੇ ਆਪਣਾ ਲਾ ਲਿਆ ਪਲਾਂਟ ਉੱਨੀ ਸੌ ਅੱਠ ਦੇ ਵਿੱਚ, ਇੱਥੋਂ ਫਿਰ ਡਬਲ ਸਾਈਡ ਬਣਨ ਲੱਗੀ। ਅਤੇ ਇਸ ਤਰ੍ਹਾਂ ਕਰਦੇ ਕਰਦੇ ਸ਼ੁਰੂਆਤੀ ਦੌਰ ਦੇ ਵਿੱਚ ਗੀਤ ਸੀ ਜਿਹੜੇ ਉਹ ਕਿਹੜੇ ਸੀ? ਉਹ ਲੋਕ ਗੀਤਾਂ 'ਤੇ ਆਧਾਰਿਤ ਸੀ, ਜਿਹੜੇ ਸਾਡੇ ਆਮ ਟੱਪੇ ਸੀ ਜਾਂ ਮਾਹੀਆ ਸੀ। ਮਾਹੀਆ ਬਹੁਤ ਜ਼ਿਆਦਾ ਰਿਕਾਰਡ ਹੋਇਆ ਹੋਇਆ, ਅਤੇ ਉਹ ਸਾਰੀ ਰਿਕਾਰਡਿੰਗ ਹੈ ਜਿਹੜੀ ਉਹ ਲੋਕ ਕਾਵਿ ਦੇ ਵਿੱਚੋਂ ਹੀ ਸੀ ਜਾਂ ਲੋਕ ਗਾਥਾਵਾਂ ਦੇ ਵਿੱਚੋਂ। ਅਤੇ ਇਸ ਤਰ੍ਹਾਂ ਰਿਕਾਰਡਿੰਗ ਦੇ ਲਈ ਕੋਈ ਗੀਤਕਾਰ ਗੀਤ ਨਹੀਂ ਸੀ ਰਚ ਰਿਹਾ, ਅਤੇ ਉਹ ਸਾਰੇ ਆਵਾਮ ਦੇ ਵਿੱਚੋਂ ਹੀ ਲੈ ਰਹੇ ਸੀ। ਅਤੇ ਹੌਲੀ ਹੌਲੀ ਜਦੋਂ ਇਹ ਚੱਲਿਆ, ਭਾਈ ਸ਼ੈਲੇ ਉਰੀ ਰਾਗੀ ਰਬਾਬੀ, ਭਾਈ ਮਾਨੇ ਉਰੀ ਅਤੇ ਭਾਈ ਹੋਰ ਕਿੰਨੇ ਹੀ ਜਾਣੇ ਰਬਾਬੀ ਸੀ ਜਿਹੜੇ ਭਾਈ ਦੇਸੇ, ਅਤੇ ਇਹ ਇੱਧਰਲੇ ਪਾਸੇ ਕੀਰਤਨ ਵੀ ਕਰਦੇ ਸੀ ਅਤੇ ਇੱਧਰਲੇ ਪਾਸੇ ਹਲਕੇ ਫੁਲਕੇ ਇਹਨਾਂ ਦੀ ਰਿਕਾਰਡਿੰਗਾਂ ਵੀ ਹੁੰਦੀਆਂ ਸੀ ਲੋਕ ਗੀਤਾਂ ਦੀਆਂ। ਅਤੇ ਉਸ ਤੋਂ ਬਾਅਦ ਜਿਵੇਂ ਕਲਕੱਤਾ ਆਪਣੇ ਇਹਦੇ ਵਿੱਚ ਲਾਹੌਰ ਦੇ ਵਿੱਚ ਰੇਡੀਓ ਸਟੇਸ਼ਨ ਆ ਗਿਆ, ਬਣਿਆ ਉੱਨੀ ਸੌ ਛੱਤੀ ਦੇ ਵਿੱਚ, ਪੈਂਤੀ ਛੱਤੀ 'ਚ, ਅਤੇ ਉੱਥੇ ਫਿਰ ਬਿਲਕੁਲ ਬਾਕਾਇਦਾ ਰਿਕਾਰਡਿੰਗ ਐਸੀ ਜਿਹੜੀ ਉਹ ਹੋਣ ਲੱਗੀ, ਲੋਕਾਂ ਤੱਕ ਆਵਾਮ ਤੱਕ ਪਹੁੰਚਣ ਲੱਗ ਗਈ। ਅਤੇ ਇਸ ਦੇ ਦੌਰਾਨ ਹੀ ਫਿਰੋਜ਼ਦੀਨ ਸ਼ਰਫ ਫਿਰੋਜ਼ਦੀਨ ਸ਼ਰਫ ਉੱਥੋਂ ਦੇ ਵੱਡੇ ਗੀਤਕਾਰ ਹੋਏ ਨੇ, ਜਿਹੜੇ ਉਹਨਾਂ ਦੇ ਹੀ ਬਹੁਤ ਸਾਰੇ ਗੀਤ ਮੁਹੰਮਦ ਅਲੀ ਮਿਸਬਾਲੀ ਅਤੇ ਜੋਹਰਾ ਜਾਨ ਅਤੇ ਕਿੰਨੀ ਮੁਨੱਵਰ ਸੁਲਤਾਨਾ ਜਾਂ ਹੋਰ ਜਿੰਨੇ ਵੀ ਹੈਗੇ ਸੀ ਉਹ ਗਾਉਂਦੇ ਰਹੇ। ਅਤੇ ਉਹ ਗੀਤ ਸੀ ਜਿਹੜੇ ਉਹ ਬਹੁਤ ਹਰਮਨ ਪਿਆਰੇ ਹੁੰਦੇ ਰਹੇ, ਅਤੇ ਉੱਥੋਂ ਇਹ ਹੌਲੀ ਹੌਲੀ ਪਰੰਪਰਾ ਸੀ ਜਿਹੜੀ ਉਹ ਚੱਲਦੀ ਚੱਲਦੀ ਅੱਗੇ ਸਾਡੇ ਉਹਦੇ ਵਿੱਚ ਆਈ ਹੈ। ਉਹਨਾਂ ਦੇ ਵਿੱਚ ਮੁਨਸ਼ੀ ਅਜ਼ੀਜ਼, ਮੁਨਸ਼ੀ ਜ਼ਖਮੀ ਸਾਹਿਬ ਅਤੇ ਇਸ ਤਰ੍ਹਾਂ ਦੇ ਗੀਤਕਾਰਾਂ ਦੇ ਉਹਨਾਂ ਦੇ ਉੱਤੇ ਪ੍ਰਿੰਟ ਹੋਏ ਹੋਏ ਨੇ ਤਵਿਆਂ ਦੇ ਉੱਤੇ ਵੀ ਇਹ ਕੰਪੋਜ਼ਰ ਕੌਣ ਹੈ ਇਸ ਗੀਤ ਦਾ। ਅਤੇ ਇਹ ਪਰੰਪਰਾ ਦੇ ਵਿੱਚੋਂ ਸਾਡੀ ਉਹ ਗੀਤਕਾਰੀ ਹੈ ਜਿਹੜੀ ਅੱਗੇ ਅੱਗੇ ਵੱਧਦੀ ਗਈ, ਅਤੇ ਉੱਨੀ ਸੌ ਸੰਤਾਲੀ ਤੱਕ ਸਾਡੇ ਵੀ ਬਹੁਤ ਸਾਰੇ ਹੋਰ ਗੀਤਕਾਰ ਸੀ ਜਿਹੜੇ ਉਹ ਇਸ ਖੇਤਰ ਦੇ ਵਿੱਚ ਆਏ, ਜਿਨ੍ਹਾਂ ਦੇ ਗੀਤਾਂ ਨੂੰ ਰਿਕਾਰਡ ਹੋਣ ਦਾ ਮਾਣ ਪ੍ਰਾਪਤ ਹੋਇਆ। ਅਤੇ ਉਹਨਾਂ ਦਾ ਜ਼ਿਕਰ ਕਾਫੀ ਹੱਦ ਤੱਕ ਡਾਕਟਰ ਸ਼ਿੰਦਰਪਾਲ ਉਹਨਾਂ ਨੇ ਕੀਤਾ ਆਪਣੇ ਪੇਪਰ ਦੇ ਵਿੱਚ। ਅਤੇ ਮੈਂ ਇਹਨਾਂ ਨੂੰ ਇਹੀ ਸੁਝਾਅ ਦਊਂਗਾ ਵੀ ਇਹਨੂੰ ਇੱਥੇ ਤੱਕ ਸੀਮਿਤ ਨਾ ਰੱਖੋ, ਇਹ ਬਹੁਤ ਵੱਡਾ ਸਮੁੰਦਰ ਹੈ, ਇਹਨੂੰ ਇੱਕ ਕਿਤਾਬ ਦੇ ਰੂਪ ਤੱਕ ਤੁਸੀਂ ਲਿਜਾ ਸਕਦੇ ਹੋ। ਅਤੇ ਜੇ ਕੋਈ ਹੋਰ ਸੇਵਾ ਦੀ ਜ਼ਰੂਰਤ ਹੋਈ, ਮਦਦ ਦੀ ਜ਼ਰੂਰਤ ਹੋਈ ਤਾਂ ਜ਼ਰੂਰ ਅਸੀਂ ਤੁਹਾਡੇ ਨਾਲ ਚੱਲਾਂਗੇ। ਅਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲ ਫੇਰ ਰਿਕਾਰਡਿੰਗ ਸ਼ੁਰੂ ਹੋਈ, ਉਹ ਸੀ ਸਟੇਜੀ ਕਵੀ। ਸਟੇਜੀ ਕਵੀਆਂ ਦੇ ਗੀਤ ਸੀ ਜਿਹੜੇ, ਉਹਨਾਂ ਨੂੰ ਰਿਕਾਰਡ ਹੋਣ ਦਾ ਮਾਣ ਪ੍ਰਾਪਤ ਹੋਇਆ ਸ਼ੁਰੂਆਤ ਦੇ ਵਿੱਚ। ਸਟੇਜੀ ਕਵੀ ਸਾਡੇ, ਚਾਹੇ ਉਹ ਗੁਰਦੇਵ ਸਿੰਘ ਮਾਨ, ਚਾਹੇ ਨੰਦ ਲਾਲ ਨੂਰਪੁਰੀ, ਚਾਹੇ ਕਰਤਾਰ ਸਿੰਘ ਬਲੱਗਣ, ਚਾਹੇ ਬਿਸ਼ਨ ਸਿੰਘ ਉਪਾਸ਼ਕ, ਇਹਨਾਂ ਸਾਰਿਆਂ ਦੇ ਗੀਤ ਰਿਕਾਰਡ ਹੋਏ ਨੇ। ਇੱਥੋਂ ਤੱਕ ਅੰਮ੍ਰਿਤਾ ਪ੍ਰੀਤਮ ਦੇ ਗੀਤ ਵੀ ਰਿਕਾਰਡ ਹੋਏ ਹੋਏ ਨੇ। ਜੀਨਤ ਬੇਗਮ ਦੀ ਆਵਾਜ਼ ਦੇ ਵਿੱਚ ਉਹਨਾਂ ਦੇ ਰਿਕਾਰਡ ਮਿਲਦੇ ਨੇ ਦੋ ਗੀਤ, ਧੀਰੇ ਧੀਰੇ ਬੋਲ ਪਪੀਹਾ ਅਤੇ ਇੱਕ ਦੂਸਰਾ ਹੋਰ ਗੀਤ ਆ ਉਸਦਾ ਦੂਸਰੀ ਸਾਈਡ 'ਤੇ, ਅਤੇ ਇਹ ਐਚ ਐਮ ਬੀ ਦੇ ਵਿੱਚ ਨੇ। ਅਤੇ ਇਸੇ ਤਰ੍ਹਾਂ ਹੋਰ ਸਾਡੇ ਕੁਛ ਕਵੀ ਸੀ ਜਿਹੜੇ, ਉਹਨਾਂ ਦੇ ਗੀਤਾਂ ਨੂੰ ਵੀ ਰਿਕਾਰਡ ਹੋਣ ਦਾ ਮਾਣ ਪ੍ਰਾਪਤ ਹੋਇਆ। ਅਤੇ ਫਿਰ ਪੰਜਾਹ ਤੋਂ ਬਾਅਦ ਇਸ ਤਰ੍ਹਾਂ ਦਾ ਦੌਰ ਚੱਲਿਆ ਵੀ ਜਿਹੜੀ ਗੀਤਕਾਰੀ ਸੀ ਉਹ ਰਿਕਾਰਡਿੰਗ ਲਈ ਹੋਣ ਲੱਗ ਗਈ। ਪਹਿਲਾਂ ਕਵੀ ਆਪਣਾ ਕਲਾਮ ਲਿਖਦੇ ਸੀ ਅਤੇ ਉਹਨੂੰ ਕੋਈ ਰਿਕਾਰਡ ਕਰਾ ਦਿੰਦਾ ਸੀ, ਪਰ ਉਸ ਤੋਂ ਬਾਅਦ ਸਪੈਸ਼ਲ ਉਹ ਰਿਕਾਰਡਿੰਗ ਦੇ ਲਈ ਹੀ ਲਿਖਣ ਲੱਗੇ। ਇੰਦਰਜੀਤ ਹਸਨਪੁਰੀ, ਇੰਦਰਜੀਤ ਹਸਨਪੁਰੀ ਦਾ ਗੀਤ ਸੀ ਸਾਧੂ ਹੁੰਦੇ ਰੱਬ ਵਰਗੇ, ਘੁੰਡ ਕੱਢ ਕੇ ਖੈਰ ਨਾ ਪਾਈਏ। ਸ਼ਾਦੀ ਰਾਮ ਬਖਸ਼ੀ ਅਤੇ ਉਹਨਾਂ ਦੇ ਭਰਾ ਸੀ ਸ਼ਾਦੀ ਬਖਸ਼ੀ, ਅਤੇ ਉਹਨਾਂ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ। ਪਹਿਲਾਂ ਰੇਡੀਓ 'ਤੇ ਹੋਇਆ, ਉੱਥੇ ਲੋਕ ਗੀਤ ਵੰਨਗੀ 'ਚ ਹੋਇਆ, ਉਹਦੇ ਵਿੱਚ ਨਾਂ ਨਹੀਂ ਆਇਆ, ਅਤੇ ਉਸ ਤੋਂ ਬਾਅਦ ਫਿਰ ਐਚ ਐਮ ਬੀ ਦੇ ਵਿੱਚ ਰਿਕਾਰਡ ਹੋਇਆ। ਇਸੇ ਗੀਤ ਨੂੰ ਸੁਣ ਕੇ ਸਾਡਾ ਹਰਦੇਵ ਦਲਗੀਰ ਦੇਵ ਤਰੀਕੇ ਵਾਲਾ ਉਹ ਗੀਤਕਾਰ ਹੋਇਆ। ਇਸੇ ਗੀਤ ਤੋਂ ਸਾਧੂ ਹੁੰਦੇ ਰੱਬ ਵਰਗੇ ਇੰਦਰਜੀਤ ਹਸਨਪੁਰੀ ਦੇ ਤੋਂ ਫਿਰ ਅੱਗੇ ਉਹਨਾਂ ਨੇ ਗੀਤਕਾਰੀ ਕਰਨੀ ਸ਼ੁਰੂ ਕੀਤੀ। ਸੋ ਇਸ ਤਰ੍ਹਾਂ ਇਹ ਜਿਹੜਾ ਦਾਇ ਮਤਲਬ ਦੌਰ ਸੀ ਅੱਗੇ ਅੱਗੇ ਵੱਧਦਾ ਗਿਆ। ਹਰ ਦੌਰ ਦੇ ਵਿੱਚ ਗੀਤਕਾਰਾਂ ਦੀ ਗਿਣਤੀ ਇੰਨੀ ਜ਼ਿਆਦਾ ਹੈ, ਅਤੇ ਜੇ ਮੈਂ ਮਤਲਬ ਤੁਹਾਡੇ ਨਾਲ ਸਾਂਝੀ ਕਰਾਂ, ਫਿਰੋਜ਼ਦੀਨ ਸ਼ਰਫ, ਗਿਆਨਚੰਦ ਧਵਨ, ਬਹੁਤ ਵੱਡੇ ਗੀਤਕਾਰ ਜਿਨ੍ਹਾਂ ਦੇ ਪਤਾ ਨਹੀਂ ਅਣਗਿਣਤ ਗੀਤ ਨੇ ਜਿਹੜੇ ਸੁਰਿੰਦਰ ਕੌਰ ਉਹਨਾਂ ਨੇ ਅਤੇ ਪ੍ਰਕਾਸ਼ ਕੌਰ ਉਹਨਾਂ ਨੇ, ਕੇ ਐਲ ਅਗਨੀਹੋਤਰੀ ਨੇ, ਜਾਂ ਤਰਲੋਕ ਆਪਣੇ ਭਾਟੀਆ ਨੇ, ਸਤੀਸ਼ ਭਾਟੀਆ ਦੇ ਸੰਗੀਤ 'ਚ, ਜਾਂ ਉਹ ਵੀ ਸਤੀਸ਼ ਭਾਟੀਆ ਦੀ ਆਵਾਜ਼ 'ਚ ਵੀ ਰਿਕਾਰਡਿੰਗ ਹੈ ਜਿਹੜੀ ਉਹ ਮਿਲਦੀ ਹੈ। ਅਤੇ ਗਿਆਨਚੰਦ ਧਵਨ, ਇਸੇ ਤਰ੍ਹਾਂ ਮੁਨਸ਼ੀ ਅਜੀਜ਼, ਮੁਨਸ਼ੀ ਜ਼ਖਮੀ ਸਾਹਿਬ, ਵਿਧਾਤਾ ਸਿੰਘ ਤੀਰ ਦੇ ਗੀਤ ਵੀ ਨੇ ਰਿਕਾਰਡ ਹੋਏ, ਬਿਸ਼ਨ ਸਿੰਘ ਉਪਾਸ਼ਕ, ਕਰਤਾਰ ਸਿੰਘ ਬਲੱਗਣ, ਤੇਜਾ ਸਿੰਘ ਸਾਬਰ।
ਤੇ ਗੁਰਦੇਵ ਸਿੰਘ ਮਾਨ, ਧਨੀ ਰਾਮ ਚਾਤ੍ਰਿਕ ਦੇ ਵੀ, ਅੰਮ੍ਰਿਤਾ ਪ੍ਰੀਤਮ ਦੇ, ਦੀਪਿਕਾ ਜਤੋਈ ਤਾਂ ਚਲੋ ਬਾਅਦ ਦੇ ਵਿੱਚ ਗੱਲ ਹੋ ਗਈ, ਚਰਨ ਸਿੰਘ ਸਫਰੀ, ਇਹ ਸਾਰੇ ਸਟੇਜੀ ਕਵੀ ਸੀ ਜਿਨ੍ਹਾਂ ਦੇ ਗੀਤਾਂ ਨੂੰ ਅੱਗੇ ਫਿਰ ਬਤੌਰ ਫਿਰ ਗੀਤਕਾਰ ਇਹ ਪ੍ਰਸਿੱਧ ਹੋ ਗਏ। ਤੇ ਕੇਦਾਰਨਾਥ ਬਾਗੀ ਵਰਗੇ, ਇਹਨਾਂ ਦੇ ਸਾਰਿਆਂ ਦੇ ਰਿਕਾਰਡ ਨੇ ਜਿਹੜੇ ਉਹ ਨਾਂ ਹੈਗੇ ਨੇ ਤਵਿਆਂ ਦੇ ਉੱਤੇ ਵੀ ਇਹ ਗੀਤ ਇਸ। ਤੇ ਕਈਆਂ ਦੇ ਗੀਤ ਲੋਕ ਗੀਤਾਂ ਦਾ ਦਰਜਾ ਧਾਰਨ ਕਰ ਗਏ ਤੇ ਉਹ ਸਾਨੂੰ ਮਤਲਬ ਇਸ ਤਰ੍ਹਾਂ ਲੱਗਦਾ ਵੀ ਇਹ ਲੋਕ ਗੀਤ ਹੋਣਗੇ। ਮਧਾਣੀਆਂ ਗੀਤ ਹੈ ਸੁਰਿੰਦਰ ਕੌਰ ਦਾ ਗਾਇਆ ਹੋਇਆ, ਹਾਇਓ ਮੇਰੇ ਡਾਢਿਆ ਰੱਬਾ ਕਿਹਨਾਂ ਜੰਮੀਆਂ ਕਿਹਨਾਂ ਨੇ ਲੈ ਜਾਣੀਆਂ, ਤੇ ਇਹ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਲੋਕ ਗੀਤ ਹੈ, ਪਰ ਇਹ ਚੰਨ ਜੰਡਿਆਲਵੀ ਦਾ ਲਿਖਿਆ ਹੋਇਆ ਗੀਤ ਹੈ। ਤਰਲੋਚਨ ਸਿੰਘ ਚੰਨ, ਉਹ ਮੇਰਾ ਖਿਆਲ ਹੁਣ ਬਾਹਰ ਰਹਿੰਦੇ ਨੇ, ਜੰਡਿਆਲਵੀ, ਹਾਂ ਇੰਗਲੈਂਡ ਰਹਿੰਦੇ ਨੇ। ਤੇ ਇਸੇ ਤਰ੍ਹਾਂ ਦੇ ਹੋਰ ਬਹੁਤ ਸਾਰੇ ਗੀਤ ਨੇ ਜਿਨ੍ਹਾਂ ਬਾਰੇ, ਜਿਵੇਂ ਕੁਛ ਗੀਤਾਂ ਬਾਰੇ ਨੰਦ ਲਾਲ ਨੂਰਪੁਰੀ ਦੇ ਗੀਤਾਂ ਬਾਰੇ ਵੀ ਦੱਸਿਆ ਗਿਆ ਵੀ ਉਹ ਵੀ ਲੋਕ ਗੀਤ ਦਾ ਦਰਜਾ ਧਾਰਨ ਕਰਦੇ। ਇਸੇ ਤਰ੍ਹਾਂ ਚਾਂਦ ਪੰਡਤ, ਦਿੱਲੀ ਦਿੱਲੀ ਵਾਲੇ ਕਵੀ ਜਿਹੜੇ ਹੈਗੇ ਸੀ ਨਾ, ਦਿੱਲੀ ਵਾਲੇ ਗੀਤਕਾਰ, ਉਹਨਾਂ ਦਾ ਆਪਣਾ, ਕਿਉਂਕਿ ਉਹ ਸਿੱਧੇ ਉੱਧਰੋਂ ਆਏ ਸੀ ਤੇ ਉਸ ਦੇ ਵਿੱਚ ਜਿਹੜੇ ਹੈਗੇ ਸੀ ਗਿਆਨ ਚੰਦ ਧਵਨ ਉੱਥੇ, ਗੌਰੀ ਸ਼ੰਕਰ ਸ਼ਾਕੀ, ਗੌਰੀ ਸ਼ੰਕਰ ਸਾਕੀ ਉਹ ਵੀ ਉੱਥੇ, ਗੁਰਬਖਸ਼ ਸਿੰਘ ਦਰਪਣ, ਉਹਨਾਂ ਦੇ ਨਿਰਮਲ ਸਿੰਘ ਨਿਰਮਲ ਦਿੱਲੀ ਵਾਲਿਆਂ ਨੇ ਬਹੁਤ ਗੀਤ ਨੇ ਜਿਹੜੇ ਉਹ ਗਾਏ ਨੇ। ਤੇ ਇੰਦਰਜੀਤ ਤੁਲਸੀ, ਭਗਵਾਨ ਸਿੰਘ ਦੀਪਕ, ਚਾਂਦ ਪੰਡਤ, ਇਹ ਸਾਰੇ ਅਜੇ ਹੋਰ ਵੀ ਉਹਨਾਂ ਦੇ ਵਿੱਚ ਹੈਗੇ ਨੇ, ਦਿੱਲੀ ਤੋਂ ਰਹੇ ਨੇ। ਉੱਥੋਂ ਹੀ ਉਹਨਾਂ ਦੇ ਗੀਤ, ਕਿਉਂਕਿ ਉਹਨਾਂ ਦਾ ਕੰਪਨੀ ਦੇ ਨਾਲ ਸਿੱਧਾ ਸੰਪਰਕ ਸੀ, ਉਹ ਗੀਤ ਉਹਨਾਂ ਦੇ ਮੰਗਾ ਕੇ ਰੱਖਦੇ ਸੀ। ਜਿਹੜਾ ਵੀ ਗਾਇਕ ਸਾਡੇ ਇੱਧਰੋਂ ਜਾਂਦਾ ਸੀ, ਜਿਹਨੂੰ ਸ਼ੂਟ ਕਰਦਾ ਸੀ, ਉਹ ਉਸੇ ਤੋਂ ਗੀਤ ਗਵਾ ਦਿੰਦੇ ਸੀ। ਸੋ ਇਸ ਤਰ੍ਹਾਂ ਇਹ ਗੀਤਕਾਰੀ ਦਾ ਜਿਹੜਾ ਸਿਲਸਿਲਾ ਹੈ ਨਾ, ਇਹ ਬੜਾ ਮਤਲਬ ਲੰਬੇ ਚੌੜੇ ਦਾਇਰੇ ਦੇ ਵਿੱਚ ਆਉਂਦਾ ਤੇ ਇਹਦੇ ਉੱਤੇ ਹੋਰ ਕਾਫੀ ਕੰਮ ਹੈ ਜਿਹੜਾ ਉਹ ਕੀਤਾ ਜਾ ਸਕਦਾ। ਤੇ ਇੱਕ ਇਹਦੇ ਵਿੱਚ ਜਿਹੜੀ ਨਾ ਮਤਲਬ ਉਹਨੂੰ ਅਸੀਂ ਚੰਗੀ ਗੱਲ ਵੀ ਕਹਿ ਸਕਦੇ ਹਾਂ ਤੇ ਦੂਸਰਾ ਉਹਨੂੰ ਅਸੀਂ ਕੋਈ ਇਲਜ਼ਾਮ ਵੀ ਲਾ ਸਕਦੇ ਹਾਂ ਵੀ ਇਹ ਉੱਧਰੋਂ ਚੋਰੀ ਕਰਕੇ ਉੱਧਰ ਉਹ ਹੋ ਗਿਆ। ਤੇ ਉਸ ਦੇ ਵਿੱਚ ਨਾ ਕੁਛ ਗੀਤਾਂ ਦੇ ਮੈਂ ਤੁਹਾਨੂੰ ਉਦਾਹਰਨ ਦਿੰਦਾ। ਇੱਕ ਗੀਤ ਸੀ ਬੜਾ ਮਸ਼ਹੂਰ ਹੋਇਆ ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ, ਮਾਂ ਤੇਰੀ ਨੇ ਧੋਖਾ ਕੀਤਾ ਮੇਰਾ ਸਾਕ ਛੁਡਾਇਆ ਨੀ ਹੀਰੇ ਮੇਰਾ ਸਾਕ ਛੁਡਾਇਆ। ਤੇ ਉਹ ਦੋਵੇਂ ਬੋਲ ਨੇ ਜਿਹੜੇ ਕੁਲਦੀਪ ਮਾਣਕ ਦੀ ਆਵਾਜ਼ ਵਿੱਚ ਹੀ ਨੇ। ਪਰ ਇਹ ਗੀਤ ਬਹੁਤ ਪਹਿਲਾਂ ਮੁਹੰਮਦ ਅਲੀ ਤੇ ਮਿਸ ਬਾਲੀ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ, ਮਾਂ ਤੇਰੀ ਨੇ ਧੋਖਾ ਕੀਤਾ ਮੇਰਾ ਸਾਕ ਛੁਡਾਇਆ ਨਹੀਂ, ਮਿਸ ਬਾਲੀ ਤੇ ਮੁਹੰਮਦ ਅਲੀ ਦੀ ਆਵਾਜ਼ ਦੇ ਵਿੱਚ ਹੈ। ਤੇ ਦੀ ਟਵਿਨ ਕੰਪਨੀ ਦੇ ਵਿੱਚ ਹੈ, ਐਫ ਟੀ ਬਾਰਾਂ ਹਜ਼ਾਰ ਤਿੰਨ ਸੌ ਛੱਤੀ ਉਸ ਦਾ ਨੰਬਰ ਹੈ ਤੇ ਐਲ ਪੀ ਦੇ ਵਿੱਚ ਬਾਅਦ ਦੇ ਵਿੱਚ ਕੁਲਦੀਪ ਮਾਣਕ ਦਾ।
ਤੇ ਇੱਕ ਹੋਰ ਗੀਤ ਕੇ ਐਲ ਅਗਨੀਹੋਤਰੀ ਉਹਨਾਂ ਦੀ ਰਿਕਾ- ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਹੋਇਆ, ਤੇ ਉਹਦੇ ਵਿੱਚ ਹੈ, ਜਦ ਮੁੰਡਾ ਅੱਖ ਮਿਲਾਵੇ ਤੇ ਕੁੜੀ ਅੱਗੋਂ ਸ਼ਰਮਾਵੇ ਤਾਂ ਸਮਝੋ ਲੜ ਗਿਆ ਪੇਚਾ। ਇਹ ਗੁਰਦੇ ਗੁਰਦਾਸ ਮਾਨ ਨੇ ਮਤਲਬ ਉਸ ਗੀਤ ਦਾ ਮਾਮਲਾ। ਤੇ ਇਸੇ ਤਰ੍ਹਾਂ ਇੱਕ ਬਹੁਤ ਸਾਰੇ ਗੀਤ ਨੇ ਇਸ ਤਰ੍ਹਾਂ ਦੇ, ਜਦੋਂ ਅਸੀਂ ਉਹਨੂੰ ਦੇਖਦੇ ਹਾਂ ਨਾ, ਸੁਣਦੇ ਹਾਂ। ਤੇ ਇੱਕ ਗੀਤ ਸੀ ਪੰਜਾਬੀ ਫਿਲਮ ਫੇਰੇ ਦੇ ਵਿੱਚ, ਤੇ ਪੰਜਾਬੀ ਫਿਲਮ ਫੇਰੇ ਦੇ ਵਿੱਚ ਉਹ ਗੀਤ ਸੀ, ਵੇ ਅੱਖੀਆਂ ਲਾਵੇਂਗਾ ਤੇ ਮੁੜ ਪਛਤਾਵੇਂਗਾ, ਤੂੰ ਨਹੀਂ ਜਾਣਦਾ ਪਰਦੇਸੀਆਂ ਦੇ ਪਿਆਰ ਨੂੰ ਹੋ ਬੱਲੇ। ਤੇ ਇਹੀ ਗੀਤ ਗੁਲਸ਼ਨ ਕੋਮਲ ਤੇ ਕੁਲਦੀਪ ਮਾਣਕ ਦੀ ਆਵਾਜ਼ ਦੇ ਵਿੱਚ ਇੱਕ ਐਲ ਪੀ ਦੇ ਵਿੱਚ ਆਇਆ ਹੋਇਆ, ਤੇ ਉਹ ਕਾਫੀ ਜਣਿਆਂ ਨੇ ਤੁਹਾਡੇ ਚੋਂ ਸੁਣਿਆ ਹੋਊਗਾ। ਤੇ ਉਹ ਇਸ ਤਰ੍ਹਾਂ ਦੀਆਂ ਮਤਲਬ ਕੁਛ, ਇਹ ਤਾਂ ਸਿਰਫ ਕੁਛ ਕੁ ਉਦਾਹਰਨਾਂ ਦਿੱਤੀਆਂ ਨੇ, ਪਰ ਇਹਦੇ ਵਿੱਚ ਬਹੁਤ ਕੁਛ ਹੈ ਜਿਹੜਾ ਅਜੇ ਕੱਢਣ ਵਾਲਾ ਹੈ। ਤੇ ਇਹਨੂੰ ਸਿਰਫ ਬਾਇਓਗ੍ਰਾਫੀ ਤੱਕ ਸੀਮਿਤ ਨਹੀਂ ਰੱਖਣਾ, ਇਹਨੂੰ ਸਗੋਂ ਚੀਰ ਫਾੜ ਕਰਕੇ ਅਸੀਂ ਹੋਰ ਮਤਲਬ ਗੀਤਕਾਰਾਂ ਦੇ ਹੱਕ ਦੇ ਵਿੱਚ ਇਹ ਗੱਲਾਂ ਨੇ ਜਿਹੜੀਆਂ ਉਹ ਕਰ ਸਕਦੇ ਹਾਂ। ਪਰ ਕਈਆਂ ਦੇ ਉੱਤੇ ਥੋੜ੍ਹਾ ਜਿਹਾ ਉਹ ਵੀ ਲੱਗੂਗਾ ਵੀ ਉੱਧਰੋਂ ਚੱਕੀ ਚੀਜ਼ ਅਤੇ ਇੱਧਰ ਵਰਤ ਲਈ, ਆਪਣਾ ਨਾਂ ਕਰ ਲਿਆ। ਅਤੇ ਚਲੋ ਇੰਨਾ ਕੁ ਇਹ ਵੀ ਚੱਲਦਾ ਰਹਿੰਦਾ ਸਾਰਾ ਕੁਛ। ਅਤੇ ਪਰ ਇਹ ਆ ਵੀ ਉਹਨਾਂ ਦੀ ਪਹਿਲਿਆਂ ਦੀ ਪਛਾਣ ਵੀ ਹੋਣੀ ਚਾਹੀਦੀ ਆ ਵੀ ਇਹ ਪਹਿਲਾਂ ਕਿਹਨੇ ਕੀਤਾ ਅਤੇ ਕਿਹਨੇ ਲਿਖਿਆ, ਕਿਹਨੇ ਗਾਇਆ, ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਹੈ ਜਿਹੜੀ ਉਹ ਹੋਣੀ ਜ਼ਰੂਰੀ ਹੈ। ਸੋ ਅੱਜ ਤੁਹਾਡਾ ਬਹੁਤ ਵੱਡਾ ਵਧੀਆ ਉੱਦਮ ਹੈ ਇਹ, ਅਤੇ ਇਸ ਦੇ ਲਈ ਅਸੀਂ ਤੁਹਾਡੇ ਨਾਲ ਪੂਰਾ ਸਹਿਯੋਗ ਕਰਾਂਗੇ। ਅਤੇ ਮੈਂ ਆਪਣੇ ਵੱਲੋਂ, ਕਿਉਂਕਿ ਇਸ ਸਿਲਸਿਲੇ ਦੇ ਵਿੱਚ ਬਹੁਤ ਕੁਛ ਦੱਸਿਆ ਜਾ ਸਕਦਾ, ਬਹੁਤ ਕੁਛ ਬੋਲਿਆ ਜਾ ਸਕਦਾ, ਅਤੇ ਉਹ ਮੇਰੀ ਇੱਕ ਮੈਂ ਕਿਤਾਬ ਭਾਸ਼ਾ ਵਿਭਾਗ ਨੇ ਮੇਰੇ ਤੋਂ ਲਿਖਵਾਈ ਸੀ, ਸਾਜਨ ਰਾਏਕੋਟੀ ਗੀਤਕਾਰ ਦਾ, ਪਰ ਉੱਨੀ ਸੌ ਸੱਤ ਦੀ ਗੱਲ ਹੈ ਉਹ, ਅਤੇ ਨੌ ਦੇ ਵਿੱਚ ਮੈਂ ਖਰੜਾ ਤਿਆਰ ਕਰਕੇ ਦਿੱਤਾ ਸੀ, ਛਪਿਆ ਅੱਜ ਤੱਕ ਨਹੀਂ। ਅਤੇ ਉਹ ਹੁਣ ਦੁਬਾਰੇ ਉਹਦੀ ਕੰਪੋਜ਼ਿੰਗ ਵਗੈਰਾ ਕਰਨ ਲੱਗੇ ਨੇ। ਅਤੇ ਇਸ ਤਰ੍ਹਾਂ ਕਰਕੇ ਉਹਦੇ ਵਿੱਚ ਸਾਰਾ ਅਸੀਂ ਉਹ ਇੱਕ ਗੀਤਕਾਰਾਂ ਦੀ ਕਿਵੇਂ ਵੀ ਸਾਜਨ ਰਾਏਕੋਟੀ ਦਾ ਗੀਤਕਾਰੀ ਦੇ ਵਿੱਚ ਕੀ ਸਥਾਨ ਹੈ, ਅਤੇ ਉਸ ਦੇ ਵਿੱਚ ਸਾਰੇ ਗੁਰਦੇਵ ਸਿੰਘ ਮਾਨ ਤੋਂ ਲੈ ਕੇ ਫਿਰੋਜ਼ਦੀਨ ਸ਼ਰਕ ਤੋਂ ਲੈ ਕੇ ਸਾਰੇ ਗੀਤਕਾਰਾਂ ਨੂੰ ਇਕੱਤਰ ਕਰਕੇ ਵੀ ਉਸ ਦਾ ਕੀ ਸਥਾਨ ਹੈ ਇਸ ਦੇ ਵਿੱਚ, ਇਹ ਥੋੜ੍ਹਾ ਜਿਹਾ ਆਪਾਂ ਰੱਖਿਆ। ਸੋ ਬੜੀ ਖੁਸ਼ੀ ਹੋਈ ਹੈ ਅਤੇ ਆਸ ਹੈ।
ਥੂਹੀ ਸਾਹਿਬ, ਇੱਕ ਗੀਤ ਹੈਗਾ, ਸਾਰੇ ਜੱਗ ਨੂੰ ਚਲਾਉਣ ਵਾਲਾ ਰੱਬ ਇੱਕ ਰੱਬ, ਬਾਕੀ ਝੂਠੇ ਸਭ। ਇਹ ਕਿਹਨੇ ਲਿਖਿਆ ਹੋਇਆ ਗੀਤ? ਬਹੁਤ ਬਹੁਤ ਚੜਿਆ ਗੀਤ।
ਦੇਖੋ ਜੀ, ਪਤਾ ਕੀ ਹੈ ਵੀ ਇੱਥੇ ਮੈਂ ਜਿਵੇਂ ਪਹਿਲਾਂ ਹੀ ਕਿਹਾ ਵੀ ਇਹ ਅਥਾਹ ਸਮੁੰਦਰ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਪਤਾ ਹੈ, ਕਿਸੇ ਨੂੰ ਕਿਸੇ ਚੀਜ਼ ਦਾ ਪਤਾ ਹੈ। ਜਦੋਂ ਇਹ ਇੱਕ ਥਾਂ 'ਤੇ ਕਲੈਕਟ ਹੋ ਜਾਵੇ ਤਾਂ ਫੇਰ ਸਾਡੇ ਕੋਲ ਸਾਰਾ ਕੁਛ ਹੈ ਜਿਹੜਾ ਉਹ ਆ ਸਕਦਾ। ਅਤੇ ਇਕੱਲਾ ਬੰਦਾ ਇਸ ਦੇ ਉੱਤੇ ਜੇ ਕੰਮ ਕਰਦਾ ਰਹੂਗਾ ਤਾਂ ਉਹਦੀ ਥਾਂ ਨਹੀਂ ਪਾ ਸਕਦਾ। ਬਹੁਤ ਵੱਡਾ ਫੀਲਡ ਹੈ, ਇਸ ਕਰਕੇ ਰਲ ਮਿਲ ਕੇ ਇਸ ਦੇ ਵਿੱਚ ਯੋਗਦਾਨ ਪਾ ਕੇ ਇਸ ਨੂੰ ਅੱਗੇ ਵਧਾਇਆ ਜਾਵੇ, ਅਤੇ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇ ਕੋਈ ਗੱਲਬਾਤ ਕਿਤੇ ਗਲਤ ਨਿਕਲ ਗਈ ਹੋਵੇ ਜਾਂ ਕੋਈ ਅਣਜਾਣੇ ਦੇ ਵਿੱਚ, ਤਾਂ ਉਹ ਮਾਫੀ ਚਾਹੁੰਦੇ ਹਾਂ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਥੂਹੀ ਸਾਹਿਬ। ਵੀ ਗੀਤਕਾਰੋ, ਲਿਖਣੇ ਵਾਲਿਓ, ਚੰਗਾ ਲਿਖੋ, ਚੰਗਾ ਗਾਓ। ਆਪਾਂ ਨੂੰ ਬਹੁਤ ਕੁਝ ਦੱਸ ਗਏ ਆ ਤੇ ਹੁਣ।